ਹਰਿਆਣਾ ਦੇ CM ਨਾਇਬ ਸੈਣੀ ਵੱਲੋਂ ਹੁਣ ਵੱਡਾ ਐਲਾਨ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਵਿਨੇ ਨਰਵਾਲ, ਜੋ ਕਿ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਸ਼ਹੀਦ ਹੋ ਗਏ ਸਨ, ਤਾਂ ਹੁਣ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਜਤਾਉਂਦਿਆਂ ਹੋਇਆਂ CM ਨਾਇਬ ਸੈਣੀ ਵੱਲੋਂ ਵੱਡਾ ਐਲਾਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਪਹੁੰਚਦੀ ਹੈ ਤਾਂ ਪਤਨੀ ਦੇ ਅੱਖ ਦੇ ਵਿੱਚੋਂ ਵਗੇ ਹੰਝੂ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਤਾਂ ਕਿਤੇ ਨਾ ਕਿਤੇ ਪਤਨੀ ਦੇ ਅੱਖਾਂ ਦੇ ਹੰਝੂ ਇਹ ਕਹਿ ਰਹੇ ਸਨ ਕਿ ਉਸ ਦਾ ਪਤੀ ਜਿਹੜਾ ਆ, ਉਸ ਨੂੰ ਵਾਪਸ ਦੇ ਦਿਓ। ਇਸ ਹਮਲੇ ਦੇ ਕਾਰਨ ਜਿੱਥੇ ਪੂਰਾ ਹੀ ਦੇਸ਼ ਰੋਇਆ ਸੀ, ਤਾਂ ਉੱਥੇ ਹੀ ਵਿਨੇ ਨਰਵਾਲ, ਜੋ ਕਿ ਨੇਵੀ ਦੇ ਵਿੱਚ ਲੈਫਟੀਨੈਂਟ ਸਨ, ਤਾਂ ਉਹਨਾਂ ਨੇ ਵੱਲੋਂ ਜਿਹੜੀ ਹੈ ਇਹ ਜਾਨ ਗਵਾਈ ਗਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੀ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਇੱਕ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਨਿਰਦੋਸ਼ ਜਿਹੜੇ ਕਿ ਲੋਕ ਮਾਰੇ ਗਏ ਸਨ, ਕਈ ਲੋਕ ਜ਼ਖਮੀ ਹੋ ਗਏ ਸਨ। ਤਾਂ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਸੀ ਅਤੇ ਆਪਣੇ ਪਰਿਵਾਰ ਨੂੰ ਜਿਹੜੇ ਕਿ ਉਹ ਵਾਪਸ ਬੁਲਾ ਰਹੇ ਸਨ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹੀ ਹੋਣਾ ਸੀ। ਤਾਂ ਇਸੇ ਹਾਦਸੇ ਦੇ ਵਿੱਚ ਤਾਂ ਬਦਕਿਸਮਤੀ ਦੇ ਨਾਲ ਇਸ ਅੱਤਵਾਦੀ ਹਮਲੇ ਦੇ ਵਿੱਚ ਵਿਨੇ ਨਰਵਾਲ, ਜੋ ਕਿ ਨੇਵੀ ਦੇ ਲੈਫਟੀਨੈਂਟ ਸਨ, ਉਹਨਾਂ ਨੇ ਆਪਣੀ ਜਿਹੜੀ ਹੈ ਉਹ ਜਾਨ ਗਵਾ ਦਿੱਤੀ ਸੀ। ਤਾਂ ਜਦੋਂ ਪਰਿਵਾਰਕ ਮੈਂਬਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਹਰਿਆਣਾ ਦੇ CM ਨਾਇਬ ਸੈਣੀ ਜਿਹੜੇ ਨੇ ਉਹਨਾਂ ਕੋਲ ਪਹੁੰਚਦੇ ਨੇ, ਤਾਂ ਉਹ ਉੱਥੇ ਐਲਾਨ ਕਰਦੇ ਨੇ ਕਿ ਜੋ ਕਿ ਪੀੜਤ ਪਰਿਵਾਰ ਨੂੰ ਜਿਹੜੀ ਹੈ ਉਹ 50 ਲੱਖ ਦੀ ਰਾਸ਼ੀ ਦਿੱਤੀ ਜਾਏਗੀ ਤੇ ਪਰਿਵਾਰਕ ਦੇ ਇੱਕ ਮੈਂਬਰ ਨੂੰ ਜਿੱਦਾਂ ਉਹ ਸਮਝਣ, ਸਹੀ ਸਮਝਣ, ਕਿਸੇ ਵੀ ਮੈਂਬਰ ਨੂੰ, ਚਾਹੇ ਉਹ ਉਹਨਾਂ ਦੀ ਧਰਮ ਪਤਨੀ ਹੋਵੇ, ਚਾਹੇ ਉਹਨਾਂ ਦੀ ਸਿਸਟਰ ਹੋਵੇ, ਚਾਹੇ ਉਹਨਾਂ ਦੀ ਜਿਹੜਾ ਕਿ ਭਰਾ ਹੋਵੇ, ਜਿੰਨਾ ਵੀ ਪਰਿਵਾਰ ਨਾਲ ਸਹਿਮਤੀ ਬਣੇਗੀ ਜਾਂ ਜਿਸ ਨੂੰ ਪਰਿਵਾਰ ਕਹੇਗਾ, ਉਸ ਨੂੰ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਜਿਹੜੀ ਹੈ ਉਹ ਦਿੱਤੀ ਜਾਏਗੀ। ਤਾਂ ਹੁਣ CM ਨਾਇਬ ਸੈਣੀ ਦਾ ਇਹ ਵੱਡਾ ਐਲਾਨ ਹੈ, ਵੱਡਾ ਜਿਹੜਾ ਕਿ ਪਰਿਵਾਰ ਦੇ ਦੁੱਖ ਨਾਲ ਦੁੱਖ ਸਾਂਝਾ ਕਰਦਿਆਂ ਹੋਇਆਂ ਇਹ ਵੱਡਾ ਐਲਾਨ ਕੀਤਾ ਹੈ। ਤਾਂ ਪਰਿਵਾਰ ਨੂੰ ਹੁਣ 50 ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਸਰਕਾਰ ਵੱਲੋਂ ਦਿੱਤੀ ਜਾਏਗੀ। ਤਾਂ ਪਰਿਵਾਰਕ ਮੈਂਬਰਾਂ ਨੂੰ ਜੋ ਇੱਕ ਹੋਏਗਾ ਮੈਂਬਰ, ਉਸ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਦੇਣ ਦਾ ਜਿਹੜਾ ਕਿ ਉਹ ਵਾਅਦਾ ਨਾਇਬ ਸਿੰਘ ਸੈਣੀ ਵੱਲੋਂ ਜਿਹੜਾ ਉਹ ਕੀਤਾ ਗਿਆ। ਤਾਂ ਨੇਵੀ ਦੇ ਵਿੱਚ ਲੈਫਟੀਨੈਂਟ ਵਜੋਂ ਸੇਵਾ ਨਿਭਾ ਰਹੇ ਸੀ ਵਿਨੇ ਨਰਵਾਲ, ਜੋ ਕਿ 22 ਅਪ੍ਰੈਲ ਦੇ ਅੱਤਵਾਦੀ ਹਮਲੇ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਜਿਹੜੇ ਨੇ ਉਹ ਸ਼ਹੀਦ ਹੋ ਗਏ ਸਨ ਤੇ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਸਨ।